ਗਿਆਨੀ ਸੰਤ ਸਿੰਘ ਮਸਕੀਨ ਇੰਨਾ ਹਾਲਾਤਾਂ ਬਾਰੇ ਜਿਹੜੇ ਪੰਜਾਬ ਦੇ ਵਿੱਚ ਆਉਣੇ ਆ ਪਹਿਲਾਂ ਦੱਸ ਗਏ ਸੀ ਆ ਵੀਡੀਓ ਸੁਣੀਓ ਸਾਰੀ ਸਿਰ ਲੈ ਕੇ ਕਮੈਂਟ ਜਰੂਰ ਕਰਿਓ ਆਰਾ ਦੇਸ਼ ਹੱਥ دھو ਕੇ ਪੈ ਗਿਆ ਸਿੱਖਾਂ ਦੀ ਨਿੰਦਾ ਕਰਨ ਦੇ ਵਿੱਚ ਦੇਸ਼ ਦਾ ਰੇਡੀਓ ਦੇਸ਼ ਦਾ ਟੀਵੀ ਦੇਸ਼ ਦੇ ਅਖਬਾਰ ਦੇਸ਼ ਦੇ ਸਾਇਟਕਾਰ ਦੇਸ਼ ਦੇ ਜੋ ਹੈ ਕਲਮ ਦੇ ધਨੀ ਜ਼ਬਾਨ ਦੇ ધਨੀ ਦੇਸ਼ ਦੇ ਸਟਾਧਾਰੀ ਇੱਕ ਜ਼ਬਾਨ ਹੋ ਕੇ ਇਸ ਛੋਟੀ ਜੀਆਂ ਕੌਮ ਦੇ ਪਿੱਛੇ ਪੈਦਾ ਇਸ ਗੱਲ ਨੂੰ ਮੰਨਣਾ ਪੈਗਾ ਸਾਇਟਿਕ ਢੰਗ ਨਾਲ ਔਰ ਮਨੋਵਿਗਿਆਨਿਕ ਢੰਗ ਨਾਲ ਕਿ ਇਹਨਾਂ ਨੇ ਕਬੂਲ ਕਰ ਲਿਆ ਹੈ ਕੌਮ ਬਹੁਤ ਅੱਗੇ ਹੈ ਬਹੁਤ ਅੱਗੇ ਹੈ ਗੁਣ ਦੇ ਵਿੱਚ ਕਲਾ ਦੇ ਵਿੱਚ ਦਾਨ ਦੇ ਵਿੱਚ ਗਿਆਨ ਦੇ ਸਮਰੱਥਾ ਦੇ ਵਿੱਚ ਹਰ ਗੱਲ ਦੇ ਵਿੱਚ ਅੱਗੇ ਹੈ ਇਸ ਦੇਸ਼ ਵਾਸੀਆਂ ਨੂੰ ਵੀ ਇਸ ਗੱਲ ਦਾ ਪਤਾ ਹੈ ਵੀ ਇਹਨਾਂ ਨੂੰ ਪਿੱਛੇ ਰੱਖਣਾ ਬੜੀ ਔਖੀ ਗੱਲ ਹੈ ਕਿ ਟ੍ਰਾਂਸਪੋਰਟ ਦੇ ਚੱਗੇ ਵਪਾਰ ਦੇ ਚੱਗੇ ਖੇਤੀ ਬਾੜੀ ਚੱਗੇ ਇਲਮ ਦੇ ਚੱਗੇ ਧਨ ਦੇ ਚੱਗੇ ਸੰਪਦਾ ਦੇ ਚੱਗੇ ਪਿਆਰ ਦੇ ਚੱਨ ਨੇ ਬਈ ਅਸੀਂ ਸਦੀਆਂ ਤੋਂ ਇੱਥੇ ਰਹਿੰਦੇ ਪਹਿ ਚੁਗੀਆਂ ਚ ਰਹਿੰਦੇ ਪਏ 20 ਸਾਲਾਂ ਦੇ ਆਣੇ ਨਾਲ ਮਹਿਲ ਖੜੇ ਕਰ ਲੈਨੇ ਤੇ ਇੰਜ ਕਹਿੰਦੇ ਨੇ